ਹੋਰ ਸੁਣਾ, ਤੁਹਾਨੂੰ ਕੀ ਲੱਗਾ ਮੈਂ ਰਲੀ ਆ?
ਨਹੀਂ ਨਹੀਂ ਪਤਾ ਇਹ ਬੁੰਡ ਕਿਉਂ ਪਾੜੀ ਪੜੀ? ਮੇਰੇ ਬਾਰੇ ਪਤਾ ਕਿੰਨੀ ਬਕਵਾਸ ਕਰਦੀ ਹੈ, ਲਵਾਸ ਕਰਦੀ ਹੈ ਲੋਕਾਂ ਨੂੰ।
ਹਾਂ, ਤੂੰ ਲਾਈਵ ਵੀ ਹੋਈ ਸੀ ਨਾ, ਉਹ ਵੀ ਬੜਾ ਰੋਲਾ ਪਿਆ ਸੀ, ਮਰ ਜੇ। ਹੈਲੋ।
ਵਾਸ਼ਰੂਮ ਚਾਂ ਕਰਦੀ ਕੰਜਰੀ ਹੈ ਤੈਨੂੰ ਰਾਮ ਦੀ ਹੈ, ਤੇਰੇ ਨਾਲ ਤਾਂ ਮੈਂ ਗੱਲ ਕਰਨੀ, ਰੁਕ ਜਾ ਇੱਕ ਮਿੰਟ।
ਯਾਰ ਜੇ ਕੀ?
ਰੰਡੀ ਕਸਤੀ ਕਿਸੇ ਥਾਂ ਦੀ ਕੰਜਰੀ ਹੈ, ਟੌਪ ਮਾਡਲ ਕੌਣ ਹੈ?
ਤੂੰ ਕੀਤਾ ਕੀ? ਤੂੰ ਮੈਨੂੰ ਐ ਦੱਸ, ਤੁਸੀਂ ਤੂੰ ਤੁਸੀਂ ਦੋਨੋਂ ਪਾਗਲ। ਮੇਰਾ ਤੇ ਜਿਹੜਾ ਹਾਸਾ ਨਿਕਲਿਆ ਜਦੋਂ ਤੂੰ ਕਿਹਾ ਬਿੱਲੀ ਪਾਲ ਲਓ, ਕੁੱਤਾ ਪਾਲ ਲਓ, ਹਾਏ।
ਕਾਲੂ ਕਾਲੂ ਦੇ ਪਿੱਛੇ ਲੱਗ ਕੇ ਰਾਮ ਦੀ ਮੈਨੂੰ ਫਲਾਪ ਦੱਸਦੀ ਆ।
ਨਹੀਂ, ਮੈਂ ਕਿਸੇ ਦੇ ਪਿੱਛੇ ਨਹੀਂ ਲੱਗੀ, ਮੈਨੂੰ ਆਪਣੀ ਮਾਂ ਦੀ ਸੌਣ ਲੱਗੇ। ਮੈਂ ਤੇ ਸਨੈਪਚੈਟ ਵੇਖ ਕੇ ਐਡੀ ਨੂੰ ਫੋਨ ਕੀਤਾ ਸੀ, ਉਹ ਤੇ ਪਾਗਲ ਹੈਗੀ ਐ ਬੁੱਢੜ ਜਨਾਨੀ। ਉਹਨੂੰ ਪਤਾ ਨਹੀਂ, ਮੈਂ ਉਹਨੂੰ ਪਤਾ ਮੈਨੂੰ ਤੇ ਉਹ ਮੂੰਹ ਨਹੀਂ ਲਾਂਦੀਆਂ ਦੋਨੋਂ ਜਾਣੀਆਂ।
ਕਾਤੇ ਤੇ ਉਹ Himanshi ਵਾਲਾ ਦੇਖਿਆ?
ਆਹੋ ਵੇਖਿਆ, ਉਹ ਤੇ ਚੰਗਾ ਵਾਇਰਲ ਹੋਇਆ ਏ। ਹਾਏ, ਮੇਰਾ ਤੇ ਹਾਸਾ ਨਾ ਬੰਦ ਹੋਏ, ਮਰ ਜਣੀ ਹੋਏ, ਮਰ ਜਣੀ ਕੰਜਰੀਓ ਮਰੀ।
ਰਾਤੀ ਸਾਨੂੰ ਪਤਾ ਕੀ ਹੋਇਆ ਵਾ ਭੈਣ ਜੀ?
ਕੀ?
ਰਾਤੀ ਸਾਨੂੰ ਇਹਨੂੰ ਵਿਚਾਰੇ ਨੂੰ ਫੋਨ ਤੇ ਫੋਨ, ਫੋਨ ਤੇ ਫੋਨ, ਫਿਰ ਮੈਂ ਚੱਕੇ।
ਐ ਡਰਿਆ ਹੋਇਆ ਸੀ, ਇਹਦੀ ਸ਼ਕਲ ਤੋਂ ਮੈਨੂੰ ਵੇਖ ਕੇ ਲੱਗ ਰਿਹਾ ਸੀਗਾ।
ਨਹੀਂ ਨਹੀਂ, ਡਰਿਆ ਡੁਰਿਆ ਨਹੀਂ, ਫੁੱਦੂ ਜੇ ਲੋਕਾਂ ਦੇ ਫੋਨ ਆ ਰਹੇ, ਮੈਂ ਚੱਕ ਲਏ।
ਹੂੰ ਹੂੰ
ਇਹਨੂੰ ਮੈਂ ਗੱਲ ਥੋੜੀ ਕਰਨ ਦਿੱਤੀ ਆ, ਮੈਂ ਚੱਕੇ ਇਹਦੇ ਫੋਨ,
ਹੂੰ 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 ਹੂੰ। ਚੰਗਾ ਭੈਣ ਜੀ, ਤੂੰ ਐਵੇਂ ਨਾਲ ਹੈਗੀ ਐ ਹਨਾ, ਹੈਗਾ ਵੀ ਕੱਲਾ ਏ।
ਮੈਂ ਬੁੰਡ ਪਾੜਤੀ, ਅਗਲੇ ਕੱਟ ਜਾਂਦੇ ਸੀ।
ਮੈਨੂੰ ਐ ਸੀਗਾ, ਮੈਂ ਕਿਹਾ ਇਹਨੂੰ ਕੋਈ ਪ੍ਰੋਬਲਮ ਨਾ ਕਰੇ।
ਨਹੀਂ ਨਹੀਂ, ਇਹਨੂੰ ਕਿਸੇ ਨੇ ਪ੍ਰੋਬਲਮ ਨਹੀਂ ਕਰਨੀ। ਉਹ ਜਿੱਦਾਂ ਫੁੱਦੂ ਜਿਹੇ ਲੋਕਾਂ ਦੇ ਫੋਨ ਨਹੀਂ ਆਉਂਦੇ, ਜਿਨ੍ਹਾਂ ਨੂੰ ਬੋਲਣ ਦੀ ਅਕਲ ਵੀ ਨਹੀਂ ਆ, ਉਹ ਨਹੀਂ ਦੋ ਤਿੰਨ ਆਏ।
ਹਾਂ ਹਾਂ ਹਾਂ,
ਨਹੀਂ ਕੰਜਰੀਏ, ਤੂੰ ਨਹੀਂ ਆਉਣਾ।
ਠੀਕ ਹੈ, ਮੈਂ ਆਵਾਂਗੀ। ਕਦੋਂ ਹੈਗੇ ਹੋ ਤੁਸੀਂ? ਹੋਰ ਸੁਣਾ, ਤੁਹਾਨੂੰ ਕੀ ਲੱਗਾ ਮੈਂ ਰਲੀ ਆ?
ਨਹੀਂ ਨਹੀਂ ਪਤਾ ਇਹ ਬੁੰਡ ਕਿਉਂ ਪਾੜੀ ਪੜੀ? ਮੇਰੇ ਬਾਰੇ ਪਤਾ ਕਿੰਨੀ ਬਕਵਾਸ ਕਰਦੀ ਹੈ, ਲਵਾਸ ਕਰਦੀ ਹੈ ਲੋਕਾਂ ਨੂੰ।
ਹਾਂ, ਤੂੰ ਲਾਈਵ ਵੀ ਹੋਈ ਸੀ ਨਾ, ਉਹ ਵੀ ਬੜਾ ਰੋਲਾ ਪਿਆ ਸੀ, ਮਰ ਜੇ।
ਕਿਹੜਾ
ਜਿਹੜਾ ਕਾਲੋ ਵਾਸਤੇ ਲਾਈਵ ਹੋਈ ਸੀ।
ਭੈਣ ਜੀ? ਉਹਨੇ ਲਾਈਕ ਕੀਤਾ ਸੀ ਮੇਰਾ ਕਮੈਂਟ।
ਹਾਂ, ਕਿੰਦਾ ਕਮੈਂਟ ਲਾਈਕ ਕੀਤਾ ਸੀ?
ਮੈਨੂੰ ਨਾ ਏਦਾਂ ਆਇਆ ਸੀ ਗਸ਼ਤੀ ਆ ਤੇ ਇਹ ਉਹ ਫਲਾਂ ਕਿਸੇ ਨੇ ਕਮੈਂਟ ਕੀਤਾ, ਕਾਲੋ ਨੇ ਲਾਈਕ ਕੀਤਾ ਭੈਣ ਜੀ।
ਹਾਂ ਹਾਂ, ਇਹ ਗੱਲ ਚੰਗੀ ਥੋੜੀ ਹੈ ਫਿਰ।
ਅਸੀਂ ਤੈਨੂੰ ਤੈਨੂੰ ਪਤਾ ਮੈਂ ਕਿਹੋ ਜਿਹੀ ਆ, ਲੋਕੀ ਵਿੱਚੋਂ ਵਿੱਚ ਪਾੜਦੇ, ਅਸੀਂ ਸ਼ਰੇਆਮ ਪਾੜੀਦਾ।
ਹਾਂ ਹਾਂ, ਐਨੇ ਕੱਲ ਰਾਤੀ ਮੇਰਾ ਗੁੱਸੇ 'ਚ ਫੋਨ ਕਰਤਾ, ਮੈਂ ਤੈਨੂੰ ਮਜ਼ਾਕ ਕਰਨ ਦੀ ਸੀ।